ਅੱਜ ਦਾ ਸਾਡਾ ਮੁੱਦਾ ਹੈ ਜਿਹੜਾ ਸਾਰਿਆਂ ਲਈ ਜਿਹੜਾ ਸ ਇੱਕ ਜੀ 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 ਮੈਂ ਤੁਸੀਂ ਕੰਟੀਨਿਊ ਰੱਖੋ ਅੱਜ ਦਾ ਸਾਡਾ ਮੁੱਦਾ ਹੈ ਜਿਹੜਾ ਕਿ ਸਾਰਿਆਂ ਲਈ ਸਾਰੇ ਹਿੰਦੁਸਤਾਨ ਦੇ ਲਈ ਮੋਸਟ ਇੰਪੋਰਟੈਂਟ ਮੁੱਦਾ ਹੈ ਉਹ ਮੁੱਦਾ ਹੈ ਕਿ ਉਹੀ ਬੰਦਾ ਇਲੈਕਟ ਹੋਵੇ ਇੱਕ ਇਲੈਕਟੋਰਲ ਸਿਸਟਮ ਹੈ ਇੱਕ ਡੈਮੋਕ੍ਰੈਟਿਕ ਸਿਸਟਮ ਹੈ ਇੱਥੇ ਕੋਈ ਧੱਕਾ ਨਹੀਂ ਚੱਲਦਾ ਬੰਦੇ ਆਪਣੇ ਮਰਜ਼ੀ ਨਾਲ ਵੋਟ ਪਾਵੇ ਬਟ ਇੱਕ ਵੋਟ ਪਾਵੇ ਇਹ ਨਹੀਂ ਹੈ ਵੀ ਇੱਕ ਵੋਟ ਨਾਰਮਲ ਪਾਵੇ ਤੇ ਤਿੰਨ ਝੂਠੀਆਂ ਪੈਣ ਹੁਣ ਇਹ ਸਿਸਟਮ ਨੂੰ ਵੋਟਸੋਰ ਗੱਦੀ ਛੋੜ ਦੇ ਸਿਸਟਮ ਨੂੰ ਚਲਾਉਂਦੇ ਤਹਿਤ ਅਸੀਂ ਆਪਣੇ ਪੂਰੇ ਹਲਕੇ ਦੇ ਵਿੱਚ ਜਾਵਾਂਗੇ ਸਾਨੂੰ ਹਜੇ 15 ਤਰੀਕ ਤੱਕ ਮਿਲਿਆ ਤਾਂ ਅਸੀਂ 15000 ਫਾਰਮ ਹੀ ਭਰ ਕੇ ਦਵਾਂਗੇ ਜਿਹੜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕੋਲ ਜਾਣਗੇ ਐਂਡ ਅਸੀਂ ਇਹ ਬੇਸਲਾਈਨ ਤੁਹਾਨੂੰ ਵਿਦ ਪ੍ਰੂਫ ਇਹ ਰਾਹੁਲ ਗਾਂਧੀ ਜੀ ਕੋਲ ਫਾਈਲ ਜਾਊਗੀ ਜਿਹੜੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਇਹੀ ਫਾਈਲ ਦਿੱਤੀ ਜਾਊਗੀ ਕਿ ਆਹ ਦੇਖੋ ਜੀ ਇੱਥੇ ਕੀ ਹੋਇਆ ਇੱਥੇ ਇੱਕ ਜਿੱਤਿਆ ਹੋਇਆ ਬੰਦਾ ਜਿਹਦੇ ਕੋਲ 6 ਬੂਥ ਸੀ ਉਹਦੇ ਇੱਕ ਬੂਥ ਤੇ 300 ਤੋਂ ਉੱਤੇ ਝੂਠੀਆਂ ਵੋਟਾਂ ਪਈਆਂ ਇੱਕ ਬੂਥ ਤੇ ਅੱਗੇ ਇਸੇ ਤੋਂ ਐਮ.ਐਲ.ਏ ਬੰਨਾ ਹੈ ਇਸੇ ਤੋਂ ਐਮ.ਪੀ ਬੰਨਾ ਹੈ ਮਰੇ ਹੋਏ ਬੰਦੇ ਅਸੀਂ 80 ਕੱਢ ਕੇ ਗਿਨਾਤੇ ਰਿਸ਼ਤੇਦਾਰ ਸਾਡੇ ਕੋਲ ਪੂਰੇ ਘਰ ਦੇ ਐਡਰੈਸ ਹੈ ਸਾਡੇ ਨਾਲ ਚੱਲੋ ਘਰ-ਘਰ ਅਸੀਂ ਰਿਸ਼ਤੇਦਾਰ ਤੁਹਾਨੂੰ ਬੁਲਾਤੇ ਮਿਲਾ ਮਿਲਾ ਵੀ ਦਿੱਤੇ ਵੀ ਬੰਦੇ ਇਹ ਤਾਂ ਮਰੇ ਹੋਏ ਐ ਤੇ 130 ਬੰਦੇ ਆ ਇੱਕ ਬੂਥ ਚ ਜਿਹੜੇ ਬਾਹਰ ਗਏ ਹੋਏ ਹਨ ਨਾ ਰਾਇਸ ਜਿਹੜੇ 15 ਸਾਲ ਹੋ ਗਏ ਵਾਪਸ ਹੀ ਨਹੀਂ ਆਏ। ਯਾ ਇਲੈਕਸ਼ਨਸ ਵੇਲੇ ਸਿਗਏ ਹੀ ਨਹੀਂ। ਉਹਨਾਂ ਦੀਆਂ ਵੋਟਾਂ ਪੈ ਗਈਆਂ। ਸੋ ਇਹ ਜੇ ਝੁੱਠੀ-ਵੁੱਠੀ ਪੈਣੀ ਹੈ ਇੱਕ ਬੂਥ ਤੇ 300 ਤੋਂ ਉੱਤੇ ਝੁੱਠੀ-ਵੁੱਠੀ ਪੈਣੀ ਹੈ ਤੇ ਮੇਰੇ ਸਾਡੇ ਕੋਲ ਤਾਂ ਫਿਰ 173 ਬੂਥਸ ਹੈ। ਕਿੰਨੀਆਂ ਝੁੱਠੀ ਵੋਟਾਂ ਪਈਆਂ ਜੀ ਇਹਦੇ ਵਿੱਚ? ਮੈਂ ਤੁਹਾਨੂੰ ਇੱਕ ਬੂਥ ਚ 300 ਤੋਂ ਉੱਤੇ ਝੁੱਟੀਆਂ ਵੋਟਾਂ ਗਿਣਾਤੀਆਂ। ਹੁਣ ਤੁਸੀਂ ਆਪ ਦੱਸੋ ਮੇਰਾ ਬੰਦਾ ਦੋ ਵੋਟਾਂ ਨਾਲ ਹਾਰਿਆ ਹੋਇਆ। ਹੈ ਉਹਦੂ ਸਾਨੂੰ ਪਤਾ ਹੈ ਅਸੀਂ ਡੋਰ ਟੂ ਡੋਰ ਕੀਤਾ ਸਾਰੇ ਅਸੀਂ ਕੱਢ ਕੇ ਲਿਆਇਆ ਇੱਕ ਬੂਥ ਤੋਂ ਸਿਰਫ ਉਹਨੂੰ ਹਰਾਣ ਲਈ ਇੰਨੀਆਂ ਵੋਟਾਂ ਪਾਈਆਂ ਗਈਆਂ ਮਟਰ ਇੱਕ ਆਨਲਾਈਨ ਸਾਰਾ ਕੁਝ ਹੋ ਚੁੱਕਾ ਫਿਰ ਵੀ ਮਰੇ ਬੰਦੇ ਦੀ ਵੋਟ ਕੱਟੇ ਕਿਉਂ ਹੋ ਰਹੀ ਜਾਂਦੀ ਹੈ ਇਹ ਇਹੀ ਤਾਂ ਸਿਸਟਮ ਹੈ ਹੁਣ ਜਦੋਂ ਤੱਕ ਡਿਪਟੀ ਕਮਿਸ਼ਨਰ ਕੋਲੇ ਵੀ ਬਣ ਜਾਏਗਾ ਜੋ ਸੁਣਨ ਨੂੰ ਤਿਆਰ ਹੀ ਨਹੀਂ ਐਸ ਡੀ ਐਮ ਜੇ ਤੁਹਾਨੂੰ ਸੀ ਐਮ ਦਾ ਇੰਨਾ ਖੋਫੀ ਹੈ ਕਿ ਤੁਸੀਂ ਆਪਣਾ ਦਿਮਾਗ ਹੀ ਨਹੀਂ ਲਾਣਾ ਆਪਣੇ ਕੰਮ ਦੇ ਵਿੱਚ ਹੈਨਾ ਮੈਂ ਹੁਣ ਅਮਰitsar ਹੀ ਕੰਮ ਕਰਨਾ ਸੀਗਾ ਤੇ ਤੁਹਾਨੂੰ ਲੜਨਾ ਪੈਂਦਾ ਹੈ ਸੀਐਮ ਲੈਵਲ ਤੱਕ ਵੀ ਲੜਨਾ ਪੈਂਦਾ ਹੈ ਮੰਤਰੀਆਂ ਨਾਲ ਵੀ ਲੜਨਾ ਪੈਂਦਾ ਹੈ ਵੀ ਸਾਨੂੰ ਪੈਸਾ ਦੋ ਅਨਾਉਂਸ ਕਰੋ ਲੋਕਾਂ ਨੂੰ ਕਿੰਨਾ ਪੈਸਾ ਦਿੱਤਾ ਹੈ ਵੀ ਤੁਸੀਂ ਕਹਿੰਦੇ ਨੂੰ ਐਮਐਲਏ ਨੇ ਕੰਮ ਨਹੀਂ ਕੀਤਾ ਤੁਸੀਂ ਇਹ ਦੱਸੋ ਕਿੰਨਾ ਪੈਸਾ ਦਿੱਤਾ ਹੈ ਪਰ ਫਿਰ ਉਹ ਚੀਜ਼ਾਂ ਬੇ ਮਾਈਨਰ ਹੈ ਜਦੋਂ ਵੀ ਇਲੈਕਸ਼ਨ ਹੁੰਦੀ ਹੈ ਤਾਂ ਝੂਠੀ ਵਿੱਚ ਸੋਧ ਹੁੰਦੀ ਹੈ ਨਵੇਂ ਲਿਸਟਾਂ ਤਿਆਰ ਹੁੰਦੀਆਂ ਨੇ ਇਸ ਪ੍ਰਸ਼ਾਸਨ ਵੱਲੋਂ ਫਾਇਦਾ ਹੈ ਫਿਰ ਉਹ ਉਹ ਕੀ ਚੀਜ਼ ਹੈ ਉਹ ਝੂਠੇ ਉੱਥੇ ਐਡ ਹੁੰਦੀਆਂ ਨੇ ਕਿਉਂਕਿ ਪਹਿਲਾਂ ਜਿਹੜੀਆਂ ਅਸੀਂ ਬਣਾਈਆਂ ਯਾ ਜਿੱਥੇ ਜਿੱਥੇ ਅਸੀਂ ਬੀਐਲਓ ਦੇ ਨਾਲ ਗਏ ਹਾਂ ਉਦੋਂ ਕਰਾਸ ਲੱਗਿਆ ਇਦਾ ਮਤਲਬ ਐਂਡ ਦੇ ਵਿੱਚ ਉਹਨਾਂ ਨੇ ਇੱਕ ਨਵੀਂ ਲਿਸਟ ਤਿਆਰ ਕਰਕੇ ਰੱਖੀ ਹੋਈ ਸੀ ਜਿਹੜੀ ਸ਼ਾਮ ਦੇ 5 ਵਜੇ ਉਹਨਾਂ ਨੇ ਸਾਨੂੰ ਦਿੱਤੀ ਉਹਦੇ ਵਿੱਚ ਸਾਡੇ ਕੋਲ ਕਿੰਨਾ ਟਾਈਮ ਹੈ ਵੀ ਅਸੀਂ ਆਇਡੈਂਟੀਫਾਈ ਕਰੀਏ ਕਿ ਉਹਦੇ ਕਿੰਨੇ ਨਾਮ ਹੈ ਕੀ ਹੈ ਫਿਰ ਪ੍ਰੈਜ਼ਾਈਡਿੰਗ ਆਫੀਸਰ ਨੇ ਅੰਦਰ ਮਾਰਕ ਕੀਤੀਆਂ ਵੀ ਆਹ ਬੰਦੇ ਤਾਂ ਹੈ ਹੀ ਨਹੀਂ ਆ ਜੜੇ ਆਪ ਆ ਗਏ ਬੰਦਾ ਹੋਰ ਸੀ ਆਧਾਰ ਕਾਰਡ ਕਿਸੇ ਹੋਰ ਦਾ ਸੀ ਉਹ ਪੀਲੇ ਨਾਲ ਮਾਰਕ ਕਰਕੇ ਤੁਹਾਨੂੰ ਦਿੱਤੀਆਂ ਹੋਈਆਂ ਵੀ ਆ ਅਸੀਂ ਤਾਂ ਆ ਇੱਕ ਐਕਸਰਸਾਈਜ਼ ਹੈ ਇੱਕ ਬੂਥ ਦੀ ਐਕਸਰਸਾਈਜ਼ ਹੈ ਸਾਰੇ ਹਿੰਦੁਸਤਾਨ ਦੀ ਲਾ ਲੋ ਤੇ ਟੱਡੀ ਹੁਣ ਪਾਰਟੀ ਵੱਲੋਂ ਸਾਰੇ ਡੈੱਥ ਸਰਟੀਫਿਕੇਟ ਲੱਗੀਆਂ ਸਾਰੇ ਇਹ ਪਾਰਟੀ ਵੱਲੋਂ ਡਿਊਟੀ ਲੱਗੀ ਹੈ ਮੇਰੀ ਅਸੀਂ ਕਿਉਂਕਿ ਇਹ ਐਫੀਡੇਵਟ ਹੈ ਉਹ ਲੋਕਾਂ ਦੇ ਉਹ ਡੈੱਥ ਸਰਟੀਫਿਕੇਟ ਹੈ ਉਹ ਬੰਦੇ ਹੁੰਦੇ ਜਿਹੜੇ ਮਰ ਗਏ ਇਸੇ ਕੰਟਾਈ ਹੈ ਫੈਮਿਲੀ ਇਸ ਨਾਲ ਖਣੀ ਹੈ ਤਾਂ ਜਿਹੜੇ ਐਨ ਆਰ ਇਸ ਬਾਹਰ ਹੈ ਉਹਨਾਂ ਦੇ ਐਫੀਡੇਵਟਸ ਨਾਲ ਲੱਗੇ ਹੋਏ ਆ ਪ੍ਰੈਜ਼ਾਈਡਿੰਗ ਆਫੀਸਰ ਦਾ ਇਹ ਐਫੀਡੇਵਟ ਲੱਗਿਆ ਹੋਇਆ ਮੇਰੇ ਤੇ ਤੱਕਾ ਕੀਤਾ ਜਾ ਰਿਹਾ ਹੈ ਵੀ ਮੈਨੂੰ ਕਿਹਾ ਜਾ ਰਿਹਾ ਵੀ ਇਹਨੂੰ ਡਿਕਲੇਅਰ ਨਾ ਕਰੋ ਫਿਰ ਇਹ ਅੰਜਤਾ ਇਹ ਸਾਨੂੰ ਕਦੇ ਬੰਦ ਨਹੀਂ ਦੇਣਗੇ ਮੈਮ ਲੋਕਤੰਤਰ ਕਿੱਥੇ ਰਹਿ ਗਿਆ ਮੈਂ ਖਈ ਨਹੀਂ ਖਤਮ ਹੋ ਗਿਆ ਇਹਦੀ ਤਾਂ ਲੜਾਈ ਲੜ ਰਿਹਾ ਰਹੇ ਗਾਂਧੀ ਇਹ ਤਾਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਕਹਿ ਰਹੇ ਆ ਵੀ ਭਾਈ ਕੀ ਜਾਂਦਾ ਹੈ ਬੰਦਿਆਂ ਦੀ ਡਿਊਟੀ ਲਾ ਦੋ ਅਸੀਂ ਆਪਣੇ ਸਾਈਨ ਕਰਕੇ ਅਰਖਾਡ ਨੰਬਰ ਲਾ ਕੇ ਵੋਟ ਪਾਵਾਂਗੇ ਸਾਡੇ ਗੱਲੇ ਚੋਂ ਕੱਢ ਲੋ ਇਹ ਇਲੈਕਸ਼ਨ ਕਮਿਸ਼ਨ ਨੇ ਰਾਹੁਲ ਗਾਂਧੀ ਕੋ ਐਫੀਡੇਵਿਟ ਮੰਗਿਆ ਸੀ ਬਿਲ ਵੀ ਐਫੀਡੇਵਿਟ ਉਸ ਤੋਂ ਬਾਅਦ ਦੇਖਣਾ ਕਿ ਉਹ ਐਫੀਡੇਵਿਟ ਦੇ ਨਾਲ ਹੀ ਲੈ ਕੇ ਜਾਣਗੇ ਨਾ ਦੇਖੋ ਐਫੀਡੇਵਿਟ ਦੇ ਵਿੱਚ ਇੱਕ ਸਰਟਨ ਅਮਾਉਂਟ ਆਫ ਸਿਗਨੇਚਰ ਚਿੰਦੇ ਹੁੰਦੇ ਆ ਉਹਦੇ ਤਹਿਤ ਹੀ ਅਸੀਂ ਮੁਹਿੰਮ ਚਲਾਈ ਹੈ ਕੱਲ ਘੱਟੋ ਘੱਟ 100 ਬੰਦਿਆਂ ਦੀ ਮੈਂ ਡਿਊਟੀ ਲਾਈ ਹੈ ਅਸੀਂ ਪੂਰੀ ਬਾਈਂਡ ਕਰਾ ਕੇ 15 ਤਰੀਕ ਤੋਂ ਪਹਿਲਾਂ ਪਹਿਲਾਂ ਇਹ ਉਹਨਾਂ ਨੂੰ ਪਹੁੰਚਾਵਾਂਗੇ ਤਾਂ ਕਿ ਸਾਰੇ ਹਿੰਦੁਸਤਾਨ 'ਚ ਉਹਨਾਂ ਕੋਲ ਉਹਨੇ ਸਿਗਨੇਚਰਸ ਪੌਂ ਜਾਂ ਜੀ ਦੇ ਨਾਲ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਅੱਖਾਂ ਖੁੱਲਣ ਕਿ ਉਹ ਦੇਖਣ ਕਿ ਸਾਡੇ ਹਿੰਦੁਸ ਸਿਸਟਮ ਕਿਵੇਂ ਚੱਲ ਰਿਹਾ ਹੈ ਇਲੈਕਟੋਰਲ ਸਿਸਟਮ ਗਲਤ ਹੈ ਇਹਦਾ ਮਤਲਬ ایਵੀਐਮ ਮਸ਼ੀਨ ਗਲਤ ਹੈ ਇਹਨੂੰ ਛੱਡੋ ਇੱਕ ਉਹਨੇ ਮਤਲਬ ਅਭੀ ਇਹ ਆ ਗਈ ਸਕਾਰ ਆਮ ਪਾਲਤ ਦੀ ਤੇ ਜਿੱਤਿਆ ਕੌਂਸਲਰ ਖਾਲੀ ਦਲ ਦੱਸਦੇ ਉਹ ਕਿਉਂਕਿ ਆਮ ਆਦਮੀ ਪਾਰਟੀ ਵਾਲਾ ਤਾਂ ਜਮੇ ਹੀ ਪੁੰਜੇ ਸੀ ਹੁਣ ਉਹਨੂੰ ਕਿਵੇਂ ਜਿਤਾ ਲੈਂਦੇ ਹੁਣ ਸਾਰਾ ਵੋਟ ਤਾਂ ਨਹੀਂ ਮਾਰ ਦਿੰਦੇ ਦੇਖੋ ਬੂਤ ਚ ਸਾਰੇ ਬੰਦੇ ਮਾਰਦੇ ਤਾਂ ਵੀ ਨਹੀਂ ਸੀ ਉਹ ਜਿੱਤਦਾ ਮਰੀਆਂ ਸਾਰੇ ਬੰਦਿਆਂ ਨੂੰ ਮਾਰ ਕੇ ਮੈਕਸਿਮਮ ਸਾਰੇ ਮਰੀਆਂ ਦੀ ਉਹ ਤਾਂ ਪਾਤੀਆਂ ਕਹਿੰਦਾ ਜਿਹੜੇ ਬਾਹਰ ਗਏ ਉਹਨਾਂ ਦੀ ਵੀ ਪਾਤੀਆਂ ਹੋਰ ਕਿੰਨੀਆਂ ਹੋਰ ਲੈ ਕੇ ਆਂਦੇ ਉਹਦੇ ਨਾਲ ਵੀ ਨਹੀਂ ਅਸੀਂ ਜਿੱਤ ਰਿਆ ਫਿਰ ਉਹਨੇ ਨੇ ਸੋਚਿਆ ਵੀ ਇਹ ਅਕਾਲੀ ਦਲ ਵਾਲਾ ਥੋੜੀ ਪਿੱਛੇ ਐ ਵੀ ਇਹਨੂੰ ਸਪੋਰਟ ਕਰ ਦੋ ਵੀ ਕਾਂਗਰਸ ਵਾਲਾ ਬਣੇ ਮਨ ਲ ਬੋਟ ਦੀ ਸੂਚੀ ਕਿਵੇਂ ਬਦਲਣੀ ਚਾਹੀਦੀ ਬੋਟ ਦੀ ਬੋਟ ਹੋਣੀ ਚਾਹੀਦੀ ਕਿਉਂਕਿ ਮਸ਼ੀਨ 'ਤੇ ਤਾਂ ਵਿਸ਼ਵਾਸ ਨਹੀਂ ਮੈਂ ਤੁਹਾਨੂੰ ਉਹੀ ਦੱਸਿਆ ਬਾਹਰ ਵੀ ਇੱਕ ਸਿਸਟਮ ਐ ਵੈਲਿਡ ਪੇਪਰ ਸਿਸਟਮ ਐ ਹਰ ਬੰਦਾ ਆਪਣੀ ਵੋਟ ਜਿੱਥੇ ਵੀ ਹੋਵੇ ਉਹਨਾਂ ਦਾ ਇੱਕ ਕਲੈਕਟਿੰਗ ਸੈਂਟਰ ਹੁੰਦਾ ਬੰਦਾ ਉੱਥੇ ਜਾਂਦਾ ਐ ਉੱਥੇ ਜਾ ਕੇ ਬੈਲਟ ਦੇ ਵਿੱਚ ਆਪਣੀ ਵੋਟ ਪਾ ਜਾਂਦਾ ਨਾਲ ਆਪਣਾ ਕੱਲੀ ਆ ਰਹੀ ਹੈ ਬੈਲਟ ਦੀ ਪਰ ਬੈਲਟ ਦੀ ਡਿਮਾਂਡ ਤੇ ਗੌਰ ਨਹੀਂ ਹੋਇਆ ਮੈਂ ਹਾਂਜੀ ਹੁਣ ਅਸੀਂ ਲੜਾਈ ਲੜ ਰਹੇ ਦੇਖੋ ਸਾਡੀ ਇਲੈਕਸ਼ਨ ਨੂੰ ਟਾਈਮ ਹੈ ਜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਫੇਅਰ ਹੈ ਤੇ ਉੱਥੇ ਹੀ ਕਿ ਮਾਨਦਾਰ ਬੰਦਾ ਬੈਠਾ ਹੈ ਤੇ ਜੁਡੀਸ਼ੀਅਲ ਸਿਸਟਮ ਉਹਦੇ ਨਾਲ ਹੈ ਤੇ ਪੋਲੀਟੀਕਲ ਸਾਰਾ ਸਿਸਟਮ ਉਹਦੇ ਨਾਲ ਹੈ ਚੰਗੇ ਪੋਲੀਟੀਕਲ ਲੀਡਰਸ ਜਿਹੜੀ ਮਰਜ਼ੀ ਪਾਰਟੀ ਦੇ ਹੋਣ ਕਦੇ ਨਹੀਂ ਜਿੱਤ ਪਾਣਗੇ ਜੇ ਇਹਹੀ ਸਿਸਟਮ ਰਿਹਾ ਕਿਉਂਕਿ ਹੌਲੀ ਹੌਲੀ ਹੋਰ ਛੱਡ ਜਾਨਗੇ ਕਿ ਉਹ ਐਂਜੀਕੋਸੀ ਚਿਤਾਨਾ ਫਿਰ ਫਾਇਦਾ ਕੀ ਮਸ਼ੀਨਾ ਮੈਨੂੰ ਤਾਂ ਆਪ ਆਇਆ ਸੀ ਮਸ਼ੀਨ ਵਾਲਾ ਮੇਰੇ ਕੋਲ ਵੀ ਭਾਈ 15 ਲੱਖ ਦੇ ਦੋ 15000 ਵੋਟ ਲੈ ਲਓ ਮੈਂ ਕਿਉਂ ਦਵਾ ਮੇਰੀ ਤਾਂ ਸਾਲ ਦੀ ਪੈਨਸ਼ਨ ਹੈ ਮੈਂ ਕਿਉਂ ਦਵਾ ਕਿਸੇ ਨੂੰ ਇਸ ਤਰ੍ਹਾਂ ਕਰ ਲੈਣਾ ਸੋਨੇ 15 ਲੱਖ ਦੇ ਦੇ 15 ਉਹ ਕਹਿੰਦਾ ਮੈਂ ਹੈਕ ਕਰੂੰਗਾ ਮਸ਼ੀਨ ਨੂੰ ਉਹਨੇ ਦੱਸਿਆ ਮੈਨੂੰ ਬੰਬੇ ਤੋਂ ਆਇਆ ਸੀ ਉਹਨੇ ਮੈਨੂੰ ਦੱਸਿਆ ਮੈਨੂੰ 100 ਮੀਟਰ ਦੇ ਅੰਦਰ ਅੰਦਰ ਉਹ ਲੈ ਦੋ ਮੈਡਮ ਕਮਰਾ ਤੇ ਜਿੱਥੇ ਤੁਹਾਡੀ ਮਸ਼ੀਨ ਪਈ ਹੈ ਕਹਿੰਦਾ ਜਦੋਂ ਉਹਨੂੰ ਖੋਲਣਗੇ ਆਨ ਕਰਨਗੇ ਜਦੋਂ ਇਹ ਉਹਨੂੰ ਖੋਲ ਕੇ ਮੈਂ ਗਿਣਤੀ ਸ਼ੁਰੂ ਕਰਨਗੇ ਤਾਂ ਹੈਕ ਹੋ ਚੁਕੇ ਪਹਿਲੀ 15000 ਵੋਟ ਤੁਹਾਡੀ ਆਉਂਗਾ ਬਾਅਦ ਚ ਗਿਣਤੀ ਹੋਈ ਜਾਵੇ ਇਹ ਨਾ ਇਹ ਪੋਸਿਬਿਲਟੀ ਹੈ ਨਾ ਜੇ ਮੈਂ ਪਾਲਿਸੀ ਬਣਾਈ ਹੁੰਦੀ ਤਾਂ ਮੈਂ ਹਾਰੇ ਥੋੜੀ ਹੁੰਦੇ ਨਾ ਜਿੰਦਗੀ ਚ ਅਪਣਾਣੀ ਹੈ ਹੋ ਵੀ ਕਿਹਾ ਰਿਹਾ ਵੀ ਜਿਹੜੇ ਕਿਤੇ ਸੀ ਉਹਨੇ ਪਾਲਸੀ ਬਣਾਇਆ ਕੋਈ ਕਿਹਾ ਸਾਡੇ ਉਂਤੀ ਸੀ ਤੁਹਾਡੇ ਉਪਰ ਹਾਂਜੀ ਤੁਹਾਡੇ ਵੱਲੋਂ ਕਾਰਵਾਈ ਕਰਾਉਣ ਗਈ ਸੀ ਉਸ ਬੰਦੇ ਦੇ ਉੱਪਰ ਕਾਹ ਦਾ ਚੱਲਦਾ ਕਿਸੇ ਹੋਰ ਮੈਡੀਕਲ ਬੰਦੇ ਕੋਲ ਜਾ ਕੇ ਉਹ ਉਹ ਬੰਦੇ ਉਹ ਬੰਦਾ ਜਦੋਂ ਮੇਰੇ ਕੋਲ ਆਇਆ 5 ਮਿੰਟ ਬਾਅਦ ਹੀ ਗਾਇਬ ਹੋ ਗਿਆ ਤੁਸੀਂ ਤਾਂ ਮਨਾਂ ਕਰਤਾ ਉਹ ਕਿਤੇ ਕਿਸੇ ਹੋਰ ਨੂੰ ਹਾਰਦਾ ਕਿ ਤਾ ਹੋਵੇ ਗਿਆ ਹੁਣ ਮੈਂ ਮੈਨੂੰ ਕੀ ਪਤਾ ਕਿ ਦੇ ਕੋਲ ਗਿਆ ਪਰ ਮੈਂ ਸੁਣ ਲਿਆ ਸੀ ਵੀ ਪਹੁੰਚ ਗਿਆ ਤੇ ਉਹਨੂੰ ਪੈਸੇ ਮਿਲ ਗਏ ਹੁਣ ਕਾਉਂਸਲਰ ਉਹਨਾਂ ਨੇ ਸਾਰੇ ਜਿੰਦੇ ਹੀ ਬਣਾਤੇ ਇੱਕ ਤਾਂ ਵੀ ਮਰਿਆ ਤਾਂ ਨਹੀਂ ਬਣਾਤਾ ਕੋਈ ਹੋ ਸਕਦਾ ਕੁਛ ਵੀ ਹੋ ਸਕਦਾ ਜਿਸ ਦਾ ਆਮਣਾ ਲਈ ਹੈ ਤਾਂ ਕੁਛ ਵੀ ਹੋ ਸਕਦਾ ਉਸਨਾਂ ਮਰੀਆਂ ਚ ਕੋਈ ਜ਼ਿਆਦਾ ਵੋਟਾਂ ਲੈ ਜੀ ਸਿਸਟਮ ਸਾਡੀ ਪਾਰਟੀ ਕਹਿੰਦੇ ਕੀ ਕਰਾਂਗੇ ਸਭ ਆਏ ਨੇ ਨਾਮੋਂ ਪਾਸਵਾਤਾ ਕੀਤੀ ਆ ਹਾਂ ਇਹ ਜਿਹੜੇ ਰਾਹੁਲ ਗਾਂਧੀ ਜੀ ਨੇ ਮਹਿਮ ਚਲਾਈ ਹੈ ਮਤਲਬ ਇਸਾ ਵੋਟ ਚੋਰ ਗੱਦੀ ਛੋੜ ਉਹਦੇ ਤਹਿਤੀ ਮੈਡਮ ਦਾ ਮੈਨੂੰ ਪਰਸੋ ਫੋਨ ਆਇਆ ਸੀ ਕਿ ਤੁਸੀਂ ਜਿਹੜੇ ਆਪਾਂ ਪਿਛਲੇ 4 5 6 ਮਹੀਨੇ ਤੋਂ ਬਹੁਤ ਜ਼ਿਆਦਾ ਸਰਕਾਰ ਦੇ ਚੱਕਰ ਘਟਦੇ ਪਏ ਹੈ ਐਸਟੀਐਮ ਸਾਹਿਬ ਦੇ ਡੀਸੀ ਸਾਹਿਬ ਦੇ ਤਾਂ ਕਿ ਜਦੋਂ ਇਲੈਕਸ਼ਨ ਹੋਈ ਸੀ ਉਦੋਂ 1 ਵੀਕ ਅਸੀਂ ਸਾਰਾ ਸਮੈਮ ਨੇ ਮੈਂ ਅਸੀਂ ਸਾਰਾ ਇੱਕ ਬੂਥਰਾ 2 ਨੰਬਰ ਦਾ ਸਰਵੇ ਕਰਕੇ ਕਿ ਜਿਹੜੀਆਂ ਜਿਹਦੇ ਵਿੱਚ 80 ਵੋਟਾਂ ਮਰੇ ਬੰਦਿਆਂ ਦੀਆਂ ਤੇ 131 ਵੋਟਾਂ ਜਿਹੜੇ ਬੱਚੇ ਬਰੋਡ ਗਏ ਹੋਏ ਆ ਜਿਨ੍ਹਾਂ ਦੀ ਫੈਮਲੀਆਂ ਨੇ ਐਫੀਡੇਵਿਟ ਦਿੱਤੇ ਕਿ ਬੱਚੇ ਸਾਡੇ ਪਿਛਲੇ 10-10 ਸਾਲ ਤੋਂ 15-15 ਸਾਲ ਤੋਂ ਨਹੀਂ ਆਏ ਉਹਨਾਂ ਦੀਆਂ ਵੋਟਾਂ ਵੀ ਪੋਲ ਹੋਈਆਂ ਇਦੋਂ ਪ੍ਰੈਜ਼ਾਈਡਿੰਗ ਅਫਸਰ ਕੋ ਅਸੀਂ ਲਿਸਟ ਲਈ ਉਹਦੇ ਦੇਖਿਆ ਅਸੀਂ ਆਪਸੇ ਮੈਚ ਕੀਤਾ ਤਾਂ ਅਸੀਂ ਦੇਖਿਆ ਕਿ ਇਹਦੇ ਤੇ 3 ਇੱਕ ਬੂਥ ਤੇ 250 ਪਲੱਸ ਮਤਲਬ ਕਿ ਵੋਟ ਫੇਕ ਪੋਲਸ ਹੋਈਆਂ ਤੇ ਮੈਨੂੰ ਇਹਨਾਂ ਨੇ ਪਹਿਲਾਂ 70 ਵੋਟਾਂ ਦੇਤੇ ਇਲੈਕਸ਼ਨ ਵਾਲੇ ਦਿਨ ਜਿਤਾਤਾ ਸਾਰੇ ਢੋਲ ਵੱਜ ਗਏ ਸਾਰੇ ਸੇਰੇ ਪੈ ਗਏ ਤੇ ਜਦੋਂ ਅਸੀਂ ਸਰਟੀਫਿਕੇਟ ਲੈਣਗੇ ਤੇ ਮੈਨੂੰ ਕਹਿੰਦੇ ਤੁਸੀਂ ਦੋ ਵੋਟਾਂ ਦਾ ਹਾਰ ਗਏ ਹੋ ਤੇ ਉਸ ਟਾਈਮ ਇੰਨਾ ਕ ਜਿਆਦਾ ਪ੍ਰਸ਼ਾਸਨ ਨੇ ਧੱਕਾ ਕੀਤਾ ਸਾਨੂੰ ਕਿ ਐਸਟੀਐਮ ਤੱਕ ਮਿਲਣ ਤੱਕ ਨਹੀਂ ਦਿੱਤਾ ਗਿਆ ਮੈਂ ਫਿਰ ਮੈਮ ਨਾਲ ਗੱਲ ਕੀਤੀ ਮੈਮ ਕਹਿੰਦੇ ਤੁਸੀਂ ਇਹ ਸਾਰਾ ਸਿੱਧੂ ਸਾਹਿਬ ਨੇ ਡੀਸੀ ਨੂੰ ਫੋਨ ਕਰਕੇ ਹਾਲਾਂਕਿ ਸਾਡੀ ਕੰਪਲੇਂਟ ਤੱਕ ਨਹੀਂ ਲੈ ਰਹੇ ਸੀ ਉਸ ਤੋਂ ਬਾਅਦ ਅਸੀਂ ਆਪਣੀ ਕੰਪਲੇਂਟ ਫਾਈਲ ਹੋਈ ਜੋ ਸਿੱਧੂ ਸਾਹਿਬ ਨੇ ਬਹੁਤ ਸਖਤ ਐਕਸ਼ਨ ਲਿਆ ਕਾਂਗਰਸ ਪਾਰਟੀ ਦੇ ਪ੍ਰਧਾਨ ਨੇ ਐਕਸ਼ਨ ਲਿਆ ਫਿਰ ਪ੍ਰਧਾਨ ਸਾਹਿਬ ਰਾਏ ਵਡੰਗ ਜੀ ਅੰਮ੍ਰਿਤਸਰ ਆਏ ਸਪੈਸ਼ਲ ਇਸੇ ਵਾਸਤੇ ਫਿਰ ਜਾ ਕੇ ਉਹਨਾਂ ਨੇ ਸਾਡੀ ਕੰਪਲੇਂਟ ਕੀਤੀ ਅੱਜ ਕੰਪਲੇਂਟ ਲੈਣ ਨੂੰ 9 ਮਹੀਨੇ ਹੋ ਚੱਲੇ ਆ 9 ਮਹੀਨੇ ਦੇ ਵਿੱਚ ਘੱਟ ਤੋਂ ਘੱਟ ਅਸੀਂ 40 ਵਾਰ ਚੱਕਰ ਲਾ ਚੁੱਕੇ ਹਾਂ ਡੀਸੀ ਸਾਹਿਬ ਕੋਈ ਕਾਰ ਹੈ ਪਹਿਲੇ ਕਹਿੰਦੇ ਸਾਡਾ ਰਿਕਾਰਡ ਨਹੀਂ ਆਣਾ ਬਹੁਤ ਜ਼ੋਰ ਲੱਗੇ ਸਾਡੀ ਕਾਂਗਰਸ ਪਾਰਟੀ ਨੇ ਮੈਮ ਨੇ ਮੇਰੀ ਬਹੁਤ ਮਦਦ ਕੀਤੀ ਉਹਦੇ ਵਿੱਚ ਅਸੀਂ ਆਪਣਾ ਪੂਰਾ ਰਿਕਾਰਡ ਲਿਆ ਕੇ ਅਸੀਂ ਐਸਟੀਐਮ ਸਾਹਿਬ ਨੂੰ ਦੇ ਦਿੱਤਾ ਹੁਣ ਐਸਡੀਐਨ ਸਾਹਿਬ ਸਿਰਫ ਇਸੇ ਗੱਲ ਕਰਕੇ ਡਰੀ ਜਾਂਦੇ ਆ ਕਿ ਅਗਰ ਉਹ ਰਿਕਾਰਡ ਖੁੱਲ ਗਿਆ ਤੇ ਉਹਦੇ ਵਿੱਚ ਇਹਨੂੰ ਜੇਤੂ ਕੋਸ਼ਿਸ਼ ਕਰਨਾ ਪੈਣਾ ਤਾਂ ਕਾਂਗਰਸ ਦਾ ਇੱਕ ਵੋਟ ਨੰਬਰ ਵਧ ਜਾਣਾ ਜਿਹੜਾ ਕਿ ਅੱਗੇ ਵੀ ਤੁਸੀਂ ਦੇਖ ਰਹੇ ਹੋ ਜਿਹੜਾ ਮੇਅਰ ਆ ਉਹ 24 ਸੀਟਾ ਉਹਨਾਂ ਕੋ ਸਾਢੇ ਕੋ 42 ਇੰਨਾ ਤੱਕਾ ਜਿਹੜਾ ਕਿ ਮਤਲਬ ਕਿ ਇਹ ਪਾਰਟੀ ਆਈ ਸੀ ਵੀ ਬਿਲਕੁਲ ਅਸੀਂ ਮਤਲਬ ਕਿ ਵੀਆਈਪੀ ਕਲਚਰ ਨੇ ਲੈਣਾ ਪ੍ਰਸ਼ਾਸਨ ਨੂੰ ਵਰਤਣਾ ਨਹੀਂ ਆ ਹਰ ਚੀਜ਼ ਇਹਨਾਂ ਨੇ ਆਪਣੀ ਕਹਿਣੀ ਦੇ ਕਤਨੀ 'ਚ ਫਰਕ ਸੀ ਹੁਣ ਤੁਸੀਂ ਵੱਡੀਆਂ ਵੱਡੀਆਂ ਗੱਲਾਂ ਕਰਕੇ ਮੁਕਰ ਗਏ ਜੀ ਮੈਂ ਕਹਾਂ ਜੀ ਉਹ ਤਾਂ ਤੁਸੀਂ ਦੇਖ ਹੀ ਰਹੇ ਹੋ ਵੱਡੀਆਂ ਵੱਡੀਆਂ ਗੱਲਾਂ ਕਰਕੇ ਮੁਕਰ ਗਏ ਤੇ ਤੁਸੀਂ ਇਹ ਦੇਖੋ ਵੀ ਹਰ ਗੱਲ ਦੇ ਉੱਤੇ ਜਿਹੜੀ ਗੱਲ ਇਹਨਾਂ ਨੇ ਕਹੀ ਸੀ ਕੱਲ ਮੈਂ ਕਾਫਲਾ ਦੇਖਦਾ ਪਿਆ ਹ ਭਗਵੰਤ ਮਾਨੰਦ ਜੀ ਦਾ 151 ਗੱਡੀਆਂ ਉਹਨਾਂ ਦੇ ਨਾਲ ਸੀ 151 ਮ ਗਿਣੀਆਂ ਸਾਡੇ ਸੀਐਮ ਸਾਹਿਬ ਨਾਲ 70 ਹੁੰਦੀਆਂ ਸੀ ਇਹ ਕਹਿੰਦੇ ਵੀਆਈਪੀ ਕਲਚਰ ਨਹੀਂ ਲੈਣਾ ਪਰ ਇਹ ਦੇਖੋ ਲੋਕ ਸਾਫ ਸਮਝਦਾਰ ਆਇਆ ਅਸੀਂ ਹੁਣ ਰੋਜ਼ ਦੇ ਰੋਜ਼ ਬਿਨ ਨਗਾ ਮੈਮ ਮੈਮ ਸਾਡੀ ਪੂਰੀ ਟੀਮ ਅਸੀਂ ਗਲੀਆਂ ਗਲੀਆਂ ਫਿਰਦਾ ਕਿਉਂਕਿ ਜਿਹੜੀ ਇਹ ਵੋਟ ਦਾ ਅਧਿਕਾਰ ਹੈ ਇਹ ਅਧਿਕਾਰ ਦਾ ਸਾਰੇ ਦਾ ਕਹਾਨ ਹੈ ਤੁਸੀਂ ਦੇਖੋ ਇੱਕ ਇੱਕ ਕਬੂਤੇ 3300 ਵੋਟ ਪੈ ਕੇ ਮਤਲਬ ਕਿ ਜਿਹੜਾ ਸੱਚਾ ਸੋਚਾ ਬੰਦਾ ਉਹ ਕਿੱਥੋਂ ਜਿੱਤ ਸਕਦਾ ਦੱਸੋ ਇਸ ਪਰਿਵਾਰ ਮੈਡਮ ਸਿੱਧਾ ਹੋਣਾਂ ਦੇ ਇਲੈਕਸ਼ਨ ਆਣ ਆਲੀ ਹੈ ਇਹਨ ਮੰਨ ਲਓ ਕੱਲ ਨੂੰ ਇੱਕ ਇਹ ਕਿ ਬੂਤੇ ਇੰਨੇ ਵੋਟਾਂ ਝਾਲੀ ਪੈਣਗੇ ਤੇ ਲੋਕ ਕਿਸ ਤਰ੍ਹਾਂ ਲੋਕਾਂ ਦੀ ਮਨਪਸੰਦ ਲੀਡਰ ਕਿਤਰਾ ਅੱਗੇ ਆਣਗੇ ਅੱਗੇ ਤੇ ਫਿਰ ਉਹੀ ਚੋਰ ਆਣਗੇ ਨਾ ਜਿਨ੍ਹਾਂ ਨੇ ਚੋਰੀ ਕਰਕੇ ਵੋਟਾਂ ਲਈਆਂ ਉਹੀ ਅੱਗੇ ਆਣਗੇ ਫਿਰ ਤੇ ਲੋਕਤੰਤਰ ਦਾ ਤਾਂ ਕੋਈ ਮਤਲਬ ਹੀ ਨਹੀਂ ਰਿਹਾ ਫਿਰ ਤੇ ਸਿੱਧਾ ਹੀ ਇਹਨਾਂ ਨੂੰ ਡਿਕਲੇਅਰ ਕਰ ਦੋ ਸਿੱਧਾ ਯੋਰ ਹੈਗਾ ਉਹਨੂੰ ਡਿਕਲੇਅਰ ਕਰ ਦੋ ਇਸ ਲਈ ਇਹ ਜਿਹੜਾ ਸਾਡਾ ਰਾਹੁਲ ਗਾਂਧੀ ਜਿਨ੍ਹਾਂ ਨੇ ਜੋ ਸਾਡੀ ਡਿਊਟੀਆਂ ਲਗਾਈਆਂ ਇਹ ਅਸੀਂ ਇਹ ਬੇਸ ਬਣਾ ਕੇ ਮੈਮ ਨੇ ਇਹਨੂੰ ਭੇਜ ਰਿਹਾ ਹੋ ਸਕਦਾ ਕਿ ਰਾਹੁਲ ਗਾਂਧੀ ਇਹ ਸੈਸ਼ਨ 'ਚ ਬੋਲਣ ਹੈ ਇਸ ਚੀਜ਼ ਨੂੰ ਇੱਕ ਬੂਥ ਹੈ ਕਿ ਤਰ੍ਹਾਂ 3300 ਵੋਟ ਦੀ ਮਰੇ ਬੰਦਿਆਂ ਦੀ ਬਾਹਰ ਹੋ ਤੇ ਕਿਸ ਤਰ੍ਹਾਂ ਦੀ ਸਰਵਾਈਵ ਕਰ ਸਕਦੇ ਦੀ ਜਿੱਤ ਕਿ ਤਰ੍ਹਾਂ ਸਕਦੇ ਹੋ ਫਿਰ ਲੋਕਾਂ ਦੀ ਚੁਆਇਸ ਹੈ ਤਾਂ ਕੋਈ ਮਤਲਬ ਹੀ ਕੋਈ ਨਹੀਂਗਾ ਤੁਸੀਂ ਸਿੱਧਾ ਸਿੱਧਾ ਹੀ ਘੋਸ਼ਿਤ ਕਰ ਦੋ ਵੀ ਜਿਹਦਾ ਯੋਰ ਹੈ ਡੰਡਾ ਹੈਗਾ ਉਹਦਾ ਹੀ ਰਾਜ ਹੈਗਾ ਸਿਰਫ ਹਾਂ ਨਾਮਿਨੇਟ ਕਰ ਦੋ ਹਾਂ ਮੇਰਾ ਨਾਮ ਗੁਰਪ੍ਰੀਤ ਹੋਇਆ ਤੁਹਾਡੇ ਨਾਲ ਮੇਰਾ ਨਾਮ ਗੁਰਪ੍ਰੀਤ ਕੋਰ ਹੈ ਮੈਂ ਇੱਥੇ ਅਜੀਤਨਗਰ ਦੀ ਵਸਨੀਕ ਆ ਤੇ ਮੇਦੀ ਜਿਹੜੀ ਵੋਟ ਹੈ ਸਾਡੀ ਫੈਮਿਲੀ ਦੀ ਵੋਟ ਸਿੰਦਰ ਸਿੰਘ ਸ਼ੈਲੀ ਨੂੰ ਪਈ ਸੀ ਪਰ ਮੇਰੇ ਸਸੂ ਜੀ ਦੀ ਡੈਥ ਹੋ ਗਈ ਹੈ 2 ਸਾਲ ਪਹਿਲਾਂ ਐਕਸਪਾਇਰ ਹੋ ਗਏ ਸੀ ਪਰ ਉਹਨਾਂ ਦੀ ਵੋਟ ਵੀ ਭੁਗਤੀ ਹੋਈ ਹੈ ਉਹ ਦੀ ਅਸੀਂ ਮੰਗ ਕਰਦੇ ਹਾਂ ਕਿ ਉਹ ਜਾਲੀ ਵੋਟ ਕਿਉਂ ਭੁਗਤੀ ਹੈ ਜਦ ਕਿ ਸਰ ਕੋ ਸਰਟੀਫਿਕੇਟ ਵੀ ਹੈਗਾ ਤੇ ਫਿਰ ਉਹਨਾਂ ਦੀ ਜਾਲੀ ਵੋਟ ਕਿਸ ਤਰ੍ਹਾਂ ਪਈ ਕਿਸ ਤਰ੍ਹਾਂ ਪਤਾ ਕਿਤਨਾ ਲੱਗਿਆ ਸਾਨੂੰ ਵੈਰੀਫਿਕੇਸ਼ਨ ਕੀਤੀ ਜਦੋਂ ਤੇ ਉਦੋਂ ਪਤਾ ਲੱਗਿਆ ਕਿ ਵੋਟ ਪਈ ਹੋਈ ਹੈ ਉਹਨਾਂ ਦੀ ਹੁਣ ਮੰਗ ਕਰਦੇ ਹਾਂ ਕਿ ਜਿਹੜੀ ਸਾਡੀ ਕਾਰਵਾਈ ਹੁੰਦੀ ਹੈ ਕਾਰਵਾਈ ਅਸੀਂ ਕਰਦੇ ਆ ਕਿ ਮਤਲਬ ਜਿਹੜੀ ਮੰਗ ਕਰਦੇ ਵੀ ਜਿਹੜਾ ਸਹੀ ਆ ਉਹ ਵੀ ਕੀ ਬੀਅਲ ਬੀਅਨੋ ਕਾਰਵਾਈ ਕਰਨ ਤੇ ਉਹ ਵੈਰੀਫਿਕੇਸ਼ਨ ਕਰਨ ਤੇ ਉਹਦਾ ਨਾ ਕੀਤਾ ਵੀ ਸਾਨੂੰ ਜੋ ਇਨਸਾਫ ਦੇਣ